273 ਕਿਲੋਮੀਟਰ ਜਿਹੜਾ ਇਹ ਹਾਈਵੇ ਆਲਰੇਡੀ ਬਾਕੀ ਸੂਬਿਆਂ ਦੇ ਵਿੱਚ ਬਣ ਕੇ ਤਿਆਰ ਹੋ ਚੁੱਕਾ ਹੈ ਤੇ ਲੇਕਿਨ ਜੇਕਰ ਗੱਲ ਕੀਤੀ ਜਾਵੇ ਤਾਂ 362 ਕਿਲੋਮੀਟਰ ਜੋ ਪੰਜਾਬ ਦੇ ਹਿੱਸੇ ਆਉਂਦਾ ਹੈ, ਉਹ ਅਜੇ ਵੀ ਕਿਤੇ ਨਾ ਕਿਤੇ ਅਧੂਰਾ ਚੱਲ ਰਿਹਾ ਹੈ, ਕਿਉਂਕਿ ਬਹੁਤ ਸਾਰੇ ਕਿਸਾਨ ਅਜੇ ਤੱਕ ਜ਼ਮੀਨ ਆਪਣੀ ਨਹੀਂ ਦੇ ਰਹੇ ਹੈਗੇ। ਪੰਜਾਬ ਦੇ ਵਿੱਚ ਇਸ ਵਕਤ NHAI ਦੇ ਪ੍ਰੋਜੈਕਟ ਸੁਰਖੀਆਂ ਬਟੋਰਦੇ ਹੋਏ ਨਜ਼ਰ ਆ ਰਹੇ ਨੇ। ਜੇਕਰ ਗੱਲ ਕੀਤੀ ਜਾਵੇ ਤਾਂ NHAI ਵੱਲੋਂ ਜੋ ਪ੍ਰੋਜੈਕਟ ਪੰਜਾਬ ਦੇ ਵਿੱਚ ਲਿਆਂਦੇ ਜਾ ਰਹੇ ਨੇ, ਤਾਂ ਸਭ ਤੋਂ ਵੱਧ ਜੇਕਰ ਕਿਸੇ ਪ੍ਰੋਜੈਕਟ ਨੇ ਸੁਰਖੀਆਂ ਬਟੋਰੀਆਂ ਨੇ ਤਾਂ ਉਹ ਦਿੱਲੀ ਤੋਂ ਕਟੜਾ ਐਕਸਪ੍ਰੈਸ ਹੈ। ਇਹ ਕੌਮੀ ਮਾਰਗ ਜਿਹੜਾ 669 ਕਿਲੋਮੀਟਰ ਦੀ ਦੂਰੀ ਕਵਰ ਕਰਦਾ ਹੈ। ਇਸ ਵਕਤ ਅਸੀਂ ਉਸੇ ਮਾਰਗ ਦੇ ਉੱਤੇ ਖੜੇ ਹਾਂ ਜਿਹੜਾ ਇਹ ਦਿੱਲੀ ਤੋਂ ਕਟੜਾ ਨੂੰ ਜਿਹੜਾ ਹਾਈਵੇ ਹੈ ਜਿਹੜਾ ਉਹ ਬਣਾਇਆ ਜਾ ਰਿਹਾ, ਉਸ ਹਾਈਵੇ ਦੇ ਉੱਤੇ ਅਸੀਂ ਇਸ ਵਕਤ ਮੌਜੂਦ ਹਾਂ। ਲਗਭਗ 273 ਕਿਲੋਮੀਟਰ ਜਿਹੜਾ ਇਹ ਹਾਈਵੇ ਆਲਰੇਡੀ ਬਾਕੀ ਸੂਬਿਆਂ ਦੇ ਵਿੱਚ ਬਣ ਕੇ ਤਿਆਰ ਹੋ ਚੁੱਕਾ ਹੈ ਤੇ ਲੇਕਿਨ ਜੇਕਰ ਗੱਲ ਕੀਤੀ ਜਾਵੇ ਤਾਂ 362 ਕਿਲੋਮੀਟਰ ਜੋ ਪੰਜਾਬ ਦੇ ਹਿੱਸੇ ਆਉਂਦਾ ਹੈ, ਉਹ ਅਜੇ ਵੀ ਕਿਤੇ ਨਾ ਕਿਤੇ ਅਧੂਰਾ ਚੱਲ ਰਿਹਾ ਹੈ, ਕਿਉਂਕਿ ਬਹੁਤ ਸਾਰੇ ਕਿਸਾਨ ਅਜੇ ਤੱਕ ਜ਼ਮੀਨ ਆਪਣੀ ਨਹੀਂ ਦੇ ਰਹੇ ਹੈਗੇ ਅਤੇ ਕਿਸਾਨਾਂ ਦਾ ਇਹ ਦਾਅਵਾ ਹੈ ਕਿ ਜੋ ਉਹਨਾਂ ਨੂੰ ਪੈਸੇ ਮਿਲਣੇ ਸਨ ਜਾਂ ਉਹਨਾਂ ਨੂੰ ਐਕਵਾਇਰ ਜ਼ਮੀਨ ਦੇ ਜੋ ਪੈਸੇ, ਮੁਆਵਜ਼ਾ ਰਾਸ਼ੀ ਦਿੱਤੀ ਜਾਣੀ ਸੀ, ਉਹ ਅਜੇ ਤੱਕ ਉਹਨਾਂ ਨੂੰ ਨਹੀਂ ਮਿਲੀ ਹੈਗੀ, ਜਿਸ ਕਾਰਨਾਂ ਕਾਰਨ ਉਹ ਆਪਣੀ ਜ਼ਮੀਨ ਛੱਡਣ ਦੇ ਵਿੱਚ ਅਸਮਰੱਥ ਹਨ। ਤੇ ਇਸੇ ਨੂੰ ਚੱਲਦੇ ਹੋਏ ਹੁਣ ਕਿਹਾ ਜਾ ਰਿਹਾ ਹੈ ਕਿ ਇਹ ਪ੍ਰੋਜੈਕਟ ਦੀ ਜੋ ਰਕਮ ਹੈ, ਜੋ 25,000 ਕਰੋੜ ਦੀ ਲਾਗਤ ਦੇ ਨਾਲ ਇਹ ਪ੍ਰੋਜੈਕਟ ਬਣਨਾ ਸੀ, ਉਸ ਦੀ ਇਸ ਵਕਤ ਲਾਗਤ ਹੈ ਜਿਹੜੀ ਆ ਉਹ ਵੱਧ ਕੇ ਜਿਹੜੀ 38,905 ਕਰੋੜ ਜਿਹੜੀ ਆ ਉਹ ਹੋ ਚੁੱਕੀ ਹੈ, ਯਾਨੀ ਕਿ 55% ਦੀ ਜਿਹੜੀ ਇਸ ਦੀ ਲਾਗਤ ਹੈ ਜਿਹੜੀ ਆ ਉਹ ਵੱਧ ਚੁੱਕੀ ਹੈ। ਅਤੇ ਹੁਣ ਕਿਹਾ ਜਾ ਰਿਹਾ ਕਿ 2026 ਅਪ੍ਰੈਲ ਮਹੀਨੇ ਤੱਕ ਇਹ ਪ੍ਰੋਜੈਕਟ ਹੈ ਜਿਹੜਾ ਉਹ ਨੇਪਰੇ ਚੜ੍ਹ ਪਾਵੇਗਾ, ਜੇਕਰ ਹਜੇ ਵੀ ਕਿਸਾਨ ਜੇਕਰ ਆਪਣੀ ਜ਼ਮੀਨਾਂ ਨੂੰ ਅਕਵਾਇਰ ਕਰਨ ਦੇ ਲਈ NHAI ਨੂੰ ਦੇ ਦਿੰਦੇ ਨੇ। ਪਰ ਦੂਸਰੇ ਪਾਸੇ ਕਿਸਾਨਾਂ ਦਾ ਇਹੀ ਦਾਅਵਾ ਹੈ ਕਿ ਜਦੋਂ ਤੱਕ ਉਹਨਾਂ ਨੂੰ ਉਹਨਾਂ ਦੀ ਬਣਦੀ ਮੁਆਵਜ਼ਾ ਰਾਸ਼ੀ ਨਹੀਂ ਮਿਲੇਗੀ, ਉਹ ਆਪਣੀਆਂ ਜ਼ਮੀਨਾਂ ਕਿਸੇ ਵੀ ਹਾਲਤ ਦੇ ਵਿੱਚ ਜਿਹੜੇ ਆ ਉਹ ਨਹੀਂ ਛੱਡਣਗੇ। ਤਾਂ ਸਗੋਂ ਇਸੇ ਕਾਰਨਾਂ ਕਾਰਨ ਉਹਨਾਂ ਵੱਲੋਂ ਜਗ੍ਹਾ ਜਗ੍ਹਾ ਦੇ ਉੱਤੇ ਜਿਹੜੇ ਆ ਉਹ ਧਰਨੇ ਲਗਾਏ ਜਾ ਰਹੇ ਨੇ। ਹਾਲਾਂਕਿ NHAI ਦੀ ਇੱਕ ਬੈਠਕ ਹੈ ਜਿਹੜੀ ਆ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ 28 ਤਰੀਕ ਨੂੰ ਜਿਹੜੀ ਆ ਉਹ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਤਮਾਮ ਪ੍ਰੋਜੈਕਟਾਂ ਦੇ ਨਾਲ ਨਾਲ ਇਸ ਪ੍ਰੋਜੈਕਟ ਦਾ ਵੀ ਜਿਹੜਾ ਉਹ ਜ਼ਿਕਰ ਹੋਵੇਗਾ ਕਿ ਕਿੰਨਾ ਕੁ ਇਹ ਪ੍ਰੋਜੈਕਟ ਜਿਹੜਾ ਉਹ ਨੇਪਰੇ ਚੜ੍ਹਿਆ ਹੈ, ਕਿੰਨਾ ਕੁ ਇਸ ਵਕਤ ਬਣ ਕੇ ਤਿਆਰ ਹੋ ਚੁੱਕਾ ਹੈ ਅਤੇ ਕਿੰਨਾ ਕੁ ਅਜੇ ਕੰਮ ਪੈਂਡਿੰਗ ਪਿਆ ਹੈ, ਤੇ ਜੇਕਰ ਕੰਮ ਪੈਂਡਿੰਗ ਪਿਆ ਹੈ ਤਾਂ ਉਹਨਾਂ ਦੇ ਕੀ ਕਾਰਨ ਨੇ, ਕਿਉਂ ਜਿਹੜਾ ਹਜੇ ਤੱਕ ਮਸਲੇ ਜਿਹੜੇ ਆ ਉਹ ਸੌਰਟ ਆਊਟ ਨਹੀਂ ਕੀਤੇ ਜਾ ਰਹੇ। ਤਾਂ ਤਮਾਮ ਮੁੱਦਿਆਂ ਦੇ ਉੱਤੇ ਪ੍ਰਧਾਨ ਮੰਤਰੀ ਵੱਲੋਂ ਮੀਟਿੰਗ ਜਿਹੜੀ ਆ ਉਹ 28 ਅਗਸਤ ਨੂੰ ਜਿਹੜੀ ਆ ਉਹ ਬੁਲਾਈ ਗਈ ਹੈ ਤੇ ਫਿਲਹਾਲ ਇਸ ਮੀਟਿੰਗ ਦੇ ਵਿੱਚ ਕੀ ਹੋਵੇਗਾ, ਇਸ ਦੀ ਤਸਵੀਰ ਤਾਂ ਖੈਰ ਬਾਅਦ ਦੇ ਵਿੱਚ ਦੇਖਣੀ ਹੋਵੇਗੀ, ਲੇਕਿਨ ਇਸ ਵਕਤ ਕਿਸਾਨ ਜ਼ਰੂਰ ਡਟੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਵੱਲੋਂ ਆਪਣੀ ਜ਼ਮੀਨਾਂ ਜਿਹੜੀਆਂ ਉਹ ਨਹੀਂ ਛੱਡੀਆਂ ਜਾ ਰਹੀਆਂ, ਕਿਉਂਕਿ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਜੋ ਬਣਦੀ ਮੁਆਵਜ਼ਾ ਰਾਸ਼ੀ ਹੈ ਉਹ ਅਜੇ ਤੱਕ ਉਹਨਾਂ ਨੂੰ ਨਹੀਂ ਮਿਲੀ, ਜਿਸ ਦੇ ਕਾਰਨਾਂ ਕਾਰਨ ਉਹ ਆਪਣੇ ਜ਼ਮੀਨਾਂ ਛੱਡਣ ਦੇ ਵਿੱਚ ਅਸਮਰੱਥ ਨੇ। ਕਿਸਾਨ ਇੱਥੇ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਸਭ ਤੋਂ ਪਹਿਲਾਂ NHAI ਦਾ ਪ੍ਰੋਜੈਕਟ ਹੈ ਇਹ। NHAI project ਬਹੁਤ ਜ਼ਿਆਦਾ ਨੇਪਰੇ ਚੜ ਗਿਆ ਹੈ ਬਾਕੀ ਸਟੇਟਾਂ ਦੇ ਵਿੱਚ, ਪੰਜਾਬ ਦੇ ਵਿੱਚ ਹੀ ਕਿਉਂ ਅਖੀਰਕਾਰ ਦਿੱਕਤ ਆ ਰਹੀ ਹੈ? ਕਿਉਂ ਕਿਸਾਨ ਪੰਜਾਬ ਦੇ ਵਿੱਚ ਆਪਣੀ ਜ਼ਮੀਨਾਂ ਨਹੀਂ ਦੇ ਰਹੇ?
ਦੇਖੋ, ਕਿਸਾਨ ਜਿੱਥੇ ਤੱਕ ਇਹ ਜ਼ਮੀਨਾਂ ਦੇਣ ਦੀ ਗੱਲ ਹੈ, ਕਿਸਾਨ ਨਹੀਂ ਰੋਕ ਰਹੇ, ਕਿਉਂਕਿ ਕਿਸਾਨ ਆਪਦੀ ਜ਼ਮੀਨ ਦਾ ਜਾਂ ਆਪਦੇ ਮਕਾਨ ਦਾ ਸਹੀ ਮੁੱਲ ਮੰਗ ਰਹੇ ਹੈਗੇ।
ਕਿਸਾਨਾਂ ਵੱਲੋਂ ਜ਼ਮੀਨ ਹੀ ਨਹੀਂ ਦਿੱਤੀ ਜਾ ਰਹੀ, ਇਸੇ ਕਰਕੇ ਤਾਂ ਅਸੀਂ ਉਸੇ ਜਗ੍ਹਾ ਦੇ ਉੱਤੇ ਖੜੇ ਆਂ, ਐਂਡ ਪੁਆਇੰਟ ਤੇ ਖੜੇ ਆਂ ਬਿਲਕੁਲ। ਇਸ ਤੋਂ ਅੱਗੇ ਤਾਂ ਕਿਤੇ ਪ੍ਰੋਜੈਕਟ ਦਿਖ ਹੀ ਨਹੀਂ ਰਿਹਾ ਹੈਗਾ ਚੱਲਦਾ ਹੋਇਆ। ਜਿੱਥੇ ਤੱਕ ਇਸ ਇੱਥੇ ਬਣਿਆ ਤਾਂ ਉੱਥੇ ਤੱਕ ਹੀ ਬਣਿਆ ਹੋਇਆ ਹੈ। ਇਸ ਤੋਂ ਅੱਗੇ ਤਾਂ ਕਿਸਾਨਾਂ ਨੇ ਜ਼ਮੀਨਾਂ ਨਹੀਂ ਦਿੱਤੀਆਂ, ਇਸੇ ਕਰਕੇ ਕੰਮ ਠੱਪ ਪਿਆ ਵਿੱਚ ਵਿਚਾਲੇ।
ਇਸ ਤੋਂ ਅੱਗੇ ਜਿਹੜਾ ਕੰਮ ਰੁਕਿਆ, ਇਹ ਸਰਕਾਰ ਦੀ ਨਲਾਇਕੀ ਜਾਂ ਮਲੇਰਕੋਟਲੇ ਪ੍ਰਸ਼ਾਸਨ ਦੀ ਨਲਾਇਕੀ ਦੇ ਕਾਰਨ ਰੁਕਿਆ ਹੋਇਆ, ਕਿਉਂਕਿ ਜਿਹੜੀਆਂ ਅੱਗੇ ਜ਼ਮੀਨਾਂ ਆ ਰਹੀਆਂ ਨੇ, ਜਿਸ ਦੀਆਂ ਜ਼ਮੀਨਾਂ ਆ ਰਹੀਆਂ ਨੇ, ਉਹਨਾਂ ਨੂੰ ਮੁਆਵਜ਼ਾ ਨਹੀਂ ਦਿੱਤਾ ਜਾ ਰਿਹਾ। ਪਿੱਛੇ ਜਿਹੜੀਆਂ ਕੋਈ ਗਿਰਦਾਵਰੀਆਂ ਨਹੀਂ ਖੜੀਆਂ ਜਾਂ ਤਕਸੀਮਾਂ ਨਹੀਂ ਪੁਰਾਣੀਆਂ ਖੜੀਆਂ, ਤਕਸੀਮਾਂ ਦੇ ਆਧਾਰ ਤੇ ਪੈਸੇ ਕਿਸੇ ਹੋਰ ਦੇ ਖਾਤਿਆਂ 'ਚ ਜਾ ਰਹੇ ਆ। ਜਿਹਦੀ ਜ਼ਮੀਨ ਜਾ ਰਹੀ ਆ ਕਿਸਾਨ ਦੀ, ਜਿਹਦਾ ਮਕਾਨ ਗਿਰ ਰਿਹਾ ਕਿਸਾਨ ਦਾ, ਪੈਸੇ ਉਹਨਾਂ ਨੂੰ ਤਾਂ ਮਿਲ ਨਹੀਂ ਰਹੇ, ਦੂਸਰਿਆਂ ਦੇ ਖਾਤਿਆਂ ਦੇ ਵਿੱਚ ਪੈਸੇ ਪਾ ਰਿਹਾ ਇੱਥੋਂ ਦਾ ਪ੍ਰਸ਼ਾਸਨ, ਜਿਹਦੇ ਕਾਰਨ ਇਹ ਕੰਮ ਰੋਕਿਆ ਹੋਇਆ ਹੈਗਾ।
ਕੀ ਜ਼ਿਲ੍ਹਾ ਪ੍ਰਸ਼ਾਸਨ ਦੀਆਂ ਨਲਾਇਕੀਆਂ ਕਾਰਨ ਹੀ ਜਿਹੜੀਆਂ ਜ਼ਮੀਨਾਂ ਐਕਵਾਇਰ ਨਹੀਂ ਹੋ ਰਹੀਆਂ?
ਬਿਲਕੁਲ, ਜ਼ਿਲ੍ਹਾ ਪ੍ਰਸ਼ਾਸਨ ਹੋਵੇ ਜਾਂ ਇੱਥੋਂ ਦੀ ਭਗਵੰਤ ਮਾਨ ਸਰਕਾਰ ਹੋਵੇ, ਜਿਹਦੀਆਂ ਨਲਾਇਕੀਆਂ ਨੇਗੀਆਂ ਤੇ ਜਿਹੜਾ ਕੰਮ ਰੁਕਿਆ ਹੋਇਆ। ਕਿਸਾਨ ਤਾਂ ਇਹ ਕਹਿੰਦੇ ਆ, ਸਾਡੇ ਖਾਤਿਆਂ 'ਚ ਪੈਸੇ ਪਾਵੋ ਅੱਜ, ਅਸੀਂ ਸਵੇਰ ਨੂੰ ਜਗ੍ਹਾ ਖਾਲੀ ਕਰ ਦਿਆਂਗੇ। ਸਾਡੇ ਮਕਾਨਾਂ ਦੇ ਪੈਸੇ ਦੇ ਦਿਓ ਅੱਜ, ਅਸੀਂ ਸਵੇਰ ਨੂੰ ਖਾਲੀ ਕਰ ਦਿਆਂਗੇ। ਕਿਉਂਕਿ
ਕੀ ਹੈ, ਕਿੰਨੇ ਪੈਸਿਆਂ ਦੀ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ ਤੇ ਇਸ ਵਕਤ ਕਿੰਨੇ ਮਿਲ ਰਹੇ ਨੇ?
ਦੇਖੋ, ਡਿਮਾਂਡ ਜਿੱਥੇ ਤੱਕ ਇਹ ਕਿਸਾਨ ਨੇ ਇੱਥੋਂ ਦੇ, ਮੈਂ ਤਾਂ ਇਹ ਕਹੂੰ ਇਹ ਕਿਸਾਨ ਇੱਥੇ ਡਿਮਾਂਡ ਤੇ ਨਹੀਂ ਬੈਠੇ ਸੀ। ਪਹਿਲੀ ਗੱਲ ਤਾਂ ਇਹ ਕਹਿੰਦੇ ਸੀ ਜਿਹੜਾ ਸਰਕਾਰ ਸਾਨੂੰ ਦੇ ਰਹੀ ਆ ਮੁਆਵਜ਼ਾ ਜ਼ਮੀਨ ਦਾ, ਉਹੀ ਦੇ ਦੇ। ਪਰ ਉਸ ਦੇ ਬਾਵਜੂਦ ਇੱਥੇ ਦਾ ਪ੍ਰਸ਼ਾਸਨ ਜਿਨ੍ਹਾਂ ਦੀਆਂ ਜ਼ਮੀਨਾਂ ਜਾ ਰਹੀਆਂ ਨੇਗੀਆਂ।